ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਵਿੱਚ ਸੁਸ਼ੋਭਿਤ ਹਨ। ਸੁਲਤਾਨਪੁਰ ਦੀ ਸੰਗਤ ਆਈ, ਜਿੱਥੇ ਹੋਰ ਆਸ-ਪਾਸ ਤੋਂ ਦੂਰੋਂ ਨੇੜਿਓਂ ਸੰਗਤਾਂ ਆ ਕੇ ਸਤਿਗੁਰੂ ਤੋਂ ਬਖਸ਼ਿਸ਼ਾਂ ਪ੍ਰਾਪਤ ਕਰਦੀਆਂ ਨੇ। ਅੱਜ ਸੁਲਤਾਨਪੁਰ ਦੀ ਸੰਗਤ ਆਈ ਹੈ। ਇਤਿਹਾਸਕਾਰ ਲਿਖਦੇ ਹੈ, ਇਹਨਾਂ ਦੇ ਵਿੱਚ ਭਾਈ ਕਾਲੂ, ਭਾਈ ਚਾਉ, ਭਾਈ ਗੋਬਿੰਦ, ਭਾਈ ਮੂਲਾ, ਭਾਈ ਧਾਰੋ, ਭਾਈ ਹੇਮ, ਭਾਈ ਛੱਜੂ, ਭਾਈ ਨਿਹਾਲੂ, ਭਾਈ ਰਾਮੂ ਤੁਰਸਾ, ਭਾਈ ਸਾਈਂ ਦਿੱਤਾ, ਭਾਈ ਆਕਲ, ਭਾਈ ਦਮੋਦਰ, ਭਾਈ ਵਿਖੈ ਮੱਲ, ਭਾਈ ਭਾਨਾ, ਭਾਈ ਬੁੱਧੂ, ਭਾਈ ਛੀਂਬਾ, ਭਾਈ ਭਿੱਖਾ, ਭਾਈ ਟੋਡਾ ਪੱਟ। ਇਹ ਐਸੇ ਗੁਰੂ ਪਿਆਰੇ ਆਏ। ਜਦ ਸਮਾਂ ਮਿਲਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸੀਂ ਗੋਇੰਦਵਾਲ ਸਾਹਿਬ ਧੰਨ ਗੁਰੂ ਅਮਰਦਾਸ ਮਹਾਰਾਜ ਤੋਂ ਸਿੱਖੀ ਧਾਰਨ ਕੀਤੀ। ਸਾਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਉਪਦੇਸ਼ ਬਖਸ਼ਿਆ ਕਿ ਪਿਆਰਿਓ, ਮਿੱਠਾ ਬੋਲਣਾ, ਮਨ ਨੀਵਾਂ ਰੱਖਣਾ ਹੈ। ਅਰਦਾਸ ਵਿੱਚ ਬਚਨ ਆਉਂਦਾ ਨਾ, ਗੁਰਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਮਨ ਕਿਸੇ ਦਾ ਡਰਾਇਆ ਹੋਇਆ ਨੀਵਾਂ ਨਹੀਂ, ਮਨ ਨੀਵਾਂ ਹੈ ਮੱਤ ਅੱਗੇ। ਕਿਹੜੀ ਮੱਤ ਅੱਗੇ? ਗੁਰੂ ਦੀ ਮੱਤ ਅੱਗੇ। ਗੁਰਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਤੇ ਗੁਰੂ ਦੀ ਮੱਤ ਅੱਗੇ ਜਦੋਂ ਮਨ ਨੀਵਾਂ ਹੋਵੇਗਾ, ਫਿਰ ਮਨ ਮਰਜ਼ੀ ਨਹੀਂ ਕਰੇਗਾ। ਮਨ ਨੀਵਾਂ ਰੱਖਣਾ, ਅੰਮ੍ਰਿਤ ਵੇਲੇ ਇਸ਼ਨਾਨ ਕਰਨਾ, ਨਾਮ ਜਪਣਾ, ਸੂਰਜ ਚੜ੍ਹਨ ਤੱਕ ਫਿਰ ਗੁਰਬਾਣੀ ਦਾ ਪਾਠ ਕਰਨਾ, ਆਪਣੀ ਫਿਰ ਸੱਚੀ ਕਿਰਤ ਕਰਨੀ ਹੈ। ਇਹ ਉਪਦੇਸ਼ ਗੁਰੂ ਅਮਰਦਾਸ ਮਹਾਰਾਜ ਨੇ ਸਾਨੂੰ ਬਖਸ਼ਿਆ। ਸੱਚੇ ਪਾਤਸ਼ਾਹ, ਅਸੀਂ ਯਤਨ ਤਾਂ ਕਰਨੇ ਆ, ਸਤਿਗੁਰੂ ਦਾ ਉਪਦੇਸ਼ ਪੂਰੇ ਸਤਿਗੁਰੂ ਦਾ ਹੈ, ਪਰ ਕੋਈ ਸਾਡੇ ਵਿੱਚ ਕਮੀ ਲੱਗਦੀ ਹੈ ਕਿ ਜੋ ਮਨ ਦੀ ਕਲਪਨਾ ਹੈ ਨਾ, ਮਨ ਫੇਰ ਕਲਪਨਾ ਵਿੱਚ ਰਹਿੰਦਾ ਹੈ। ਆਪ ਜੀ ਕਿਰਪਾ ਕਰੋ ਸਾਡੇ ਤੇ, ਤੇ ਸਾਨੂੰ ਐਸੇ ਬਚਨ ਦਿਓ ਕਿ ਅਸੀਂ ਗੁਰੂ ਅਮਰਦਾਸ ਮਹਾਰਾਜ ਦੇ ਜਿਹੜੇ ਉਪਦੇਸ਼ ਹੈ ਉਹ ਹਿਰਦੇ 'ਚ ਵਸ ਜਾਣ ਤੇ ਅਸੀਂ ਭਵ ਸਾਗਰ ਤੋਂ ਪਾਰ ਹੋ ਜਾਈਏ। ਸਤਿਗੁਰੂ ਤੇ ਪੂਰੇ ਹਨ, ਆਪ ਜੀ ਵੀ ਪੂਰੇ ਹੋ, ਸਾਡੇ ਵਿੱਚ ਕੋਈ ਕਮੀ ਹੈ ਸਾਸਨ। ਉਸ ਵੇਲੇ ਪੰਚਮ ਪਾਤਸ਼ਾਹ ਕਹਿਣ ਲੱਗੇ, ਪ੍ਰੇਮੀਓ ਦੇਖੋ, ਇੱਕ ਤਮੋ ਗੁਣ ਹੈ, ਇੱਕ ਰਜੋ ਗੁਣ ਹੈ, ਇੱਕ ਸਤੋ ਗੁਣ ਹੈ। ਤਮੋ ਗੁਣ ਤੇ ਰਜੋ ਗੁਣ ਦਾ ਤਿਆਗ ਕਰੋ, ਸਤੋ ਗੁਣ ਦੇ ਧਾਰਨੀ ਬਣੋ। ਤਮੋ ਗੁਣ ਦੇ ਵਿੱਚ ਮਹਾਰਾਜ ਕਹਿੰਦੇ ਇੱਕ ਹਿੰਸਾ ਹੈ ਤੇ ਇੱਕ ਕ੍ਰੋਧ ਹੈ। ਪਹਿਲੀ ਹੈ ਹਿੰਸਾ, ਇੱਕ ਅਹਿੰਸਾ ਹੁੰਦਾ, ਜੇ ਐੜਾ ਲੱਗ ਜਾਵੇ ਅਹਿੰਸਾ, ਜੇ ਐੜਾ ਹਟ ਜਾਵੇ ਤੇ ਹਿੰਸਾ।
ਮਨ ਕਰਕੇ, ਸਰੀਰ ਕਰਕੇ, ਬੁੱਧ ਕਰਕੇ, ਬਚਨਾਂ ਕਰਕੇ ਇਹ ਹਿੰਸਾ ਨਾ ਕਰੇ। ਮਨ ਨਾਲ ਕਿਸੇ ਦਾ ਬੁਰਾ ਚਿਤਵਣਾ, ਸਾਧ ਸੰਗਤ ਜੀ, ਮਨ ਕਰਕੇ ਕਿਸੇ ਦਾ ਬੁਰਾ ਚਿਤਵਣਾ, ਇਹ ਕਹਿੰਦੇ ਮਨ ਦੀ ਹਿੰਸਾ ਹੈ। ਸਰੀਰ ਕਰਕੇ ਕਿਸੇ ਨੂੰ ਨੁਕਸਾਨ ਪਹੁੰਚਾਉਣਾ, ਇਹ ਸਰੀਰ ਦੀ ਹਿੰਸਾ ਹੈ। ਬੁੱਧ ਕਰਕੇ ਆਪਣੇ ਵਿਚਾਰ ਨਾਲ ਕਿਸੇ ਨੂੰ ਗਲਤ ਪਾਸੇ ਲਾ ਦੇਣਾ, ਇਹ ਬੁੱਧ ਦੀ ਹਿੰਸਾ ਹੈ। ਬੜਿਆਂ ਦਾ ਜੀਵਨ ਖਤਮ ਕਰ ਦਿੰਦੇ ਆ ਕਈ। ਚੌਥਾ ਹੈ ਬਚਨ ਕਰਕੇ, ਪਾਪ ਫਿੱਕਾ ਬੋਲਣਾ, ਫਿੱਕੇ ਬਚਨ ਬੋਲਣੇ, ਅਗਲੇ ਦਾ ਦਿਲ ਦੁਖਾਉਣਾ। ਮਹਾਰਾਜ ਕਹਿੰਦੇ ਇਹ ਚਾਰ ਕਿਸਮ ਦੀ ਹਿੰਸਾ ਹੈ। ਮਨ ਦੇ ਵਿੱਚ ਕਦੇ ਵੀ ਕਿਸੇ ਦਾ ਬੁਰਾ ਨਾ ਚਿਤਵੇ। ਪਿਆਰਿਓ, ਜੋ ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ, ਉਹਨੂੰ ਹਿਰਦੇ ਦੇ ਵਿੱਚ ਵਸਾਓ। ਐਵੇਂ ਸੱਚੇ ਪਾਤਸ਼ਾਹ ਬਚਨ ਕਰਦੇ ਆ।